ਜਿੱਥੇ ਵਿਦੇਸ਼ਾਂ ਦੇ ਵਿੱਚ ਭਾਰਤੀ ਜਿਹੜੇ ਆ ਇਹ ਮੱਲਾਂ ਵੀ ਮਾਰਦੇ ਆ, ਬੜਾ ਨਾਮਣਾ ਖੱਟਦੇ ਆ, ਬੜੀਆਂ ਤਰੱਕੀਆਂ ਕਰਦੇ ਆ, ਬੁਲੰਦੀਆਂ ਨੂੰ ਛੂੰਹਦੇ ਆ ਔਰ ਲੋਕ ਜਿਹੜੀ ਇਹਨਾਂ ਦੀ ਪ੍ਰਸ਼ੰਸਾ ਵੀ ਕਰਦੇ ਆ, ਉੱਥੇ ਕੁਝ ਅਜਿਹੇ ਭਾਰਤੀ ਵੀ ਹੈਗੇ ਆ ਜਿਹੜੇ ਆਪਣੇ ਅਕਸ ਨੂੰ, ਆਪਣੇ ਪੂਰੇ ਸਮਾਜ ਨੂੰ ਢਾਹ ਲਾਉਂਦੇ ਆ। 31 ਸਾਲਾ ਅਮਿਤ ਪਟੇਲ ਜਿਹੜਾ ਇਹ ਜੈਕਸਨ ਵਿਲੇ ਜੈਗੁਆਰ ਕੰਪਨੀ ਦੇ ਵਿੱਚ ਫਾਈਨੈਂਸ਼ੀਅਲ ਮੈਨੇਜਰ ਸੀਗਾ। ਹੁਣ ਇਹ ਜੈਕਸਨ ਵਿਲੇ ਜੈਗੁਆਰ ਕੀ ਆ? ਦਰਅਸਲ ਇਹ ਇੱਕ ਅਮਰੀਕਨ ਫੁੱਟਬਾਲ ਦੀ ਫਰੈਂਚਾਈਜ਼ੀ ਹੈ, ਯਾਨੀ ਕਿ ਜਿਹਨੂੰ ਆਪਾਂ ਰਗਬੀ ਕਹਿੰਦੇ ਆ, ਉਹਨੂੰ ਅਮਰੀਕਨ ਫੁੱਟਬਾਲ ਕਹਿੰਦੇ ਆ। ਇਹ ਇੱਕ ਰਗਬੀ ਕੰਪਨੀ ਦਾ ਜਿਹੜਾ ਇਹ ਫਾਈਨੈਂਸ਼ੀਅਲ ਮੈਨੇਜਰ ਸੀ। ਉਮਰ ਹੈਗੀ ਇਹਦੀ 31 ਸਾਲ। ਔਰ ਇਸ ਕੰਪਨੀ ਦੇ ਮਾਲਕ ਕੌਣ ਹੈ? ਇਸ ਕੰਪਨੀ ਦੇ ਮਾਲਕ ਹੈ ਇੱਕ ਪਾਕਿਸਤਾਨੀ ਅਮਰੀਕਨ ਬਿਲੀਅਨੇਅਰ ਹੈ ਸ਼ਾਹਿਦ ਖਾਨ, ਉਹਨਾਂ ਦੀ ਇਹ ਕੰਪਨੀ ਹੈ। 2010 ਦੇ ਵਿੱਚ ਉਹਨਾਂ ਨੇ ਇਹ ਫਰੈਂਚਾਈਜ਼ੀ ਖਰੀਦੀ ਸੀਗੀ। ਹੁਣ ਅਮਿਤ ਪਟੇਲ ਨੂੰ ਉਹਨਾਂ ਨੇ ਕੰਪਨੀ ਦੇ ਵਿੱਚ ਬਤੌਰ ਫਾਈਨੈਂਸ਼ੀਅਲ ਮੈਨੇਜਰ ਰੱਖ ਲਿਆ ਸਤੰਬਰ 2019 ਦੇ ਵਿੱਚ। ਹੁਣ ਜਦੋਂ ਅਮਿਤ ਪਟੇਲ ਨੂੰ ਐਡੀ ਵੱਡੀ ਜ਼ਿੰਮੇਵਾਰੀ ਮਿਲੀ, ਕਿਉਂਕਿ ਪੈਸਾ ਬਹੁਤ ਹੁੰਦਾ, ਗਲੈਮਰ ਵੀ ਹੁੰਦਾ ਇਸ ਸਾਰੇ ਬਿਜ਼ਨਸ ਦੇ ਵਿੱਚ, ਤਾਂ ਅਮਿਤ ਪਟੇਲ ਜਿਹੜੇ ਆ ਇਹ ਅਯਾਸ਼ੀਆਂ ਦੇ ਚੱਕਰ 'ਚ ਪੈ ਗਏ। ਜਦੋਂ ਅਯਾਸ਼ੀਆਂ ਬਾਰੇ ਖੁਲਾਸਾ ਹੋਇਆ ਤਾਂ ਕੰਪਨੀ ਨੇ ਅਮਿਤ ਪਟੇਲ ਨੂੰ 2023 ਨੂੰ ਕੰਪਨੀ ਤੋਂ ਕੱਢ ਦਿੱਤਾ। ਹੁਣ ਜਦੋਂ ਇਸ ਸ਼ਖਸ ਨੂੰ ਕੱਢਿਆ ਗਿਆ ਤਾਂ ਹੁਣ ਕਿਉਂਕਿ ਆਦਤ ਪੈ ਚੁੱਕੀ ਸੀ ਅਮਿਤ ਪਟੇਲ ਨੂੰ ਅਯਾਸ਼ੀਆਂ ਕਰਨ ਦੀ, ਖੁੱਲ੍ਹਾ ਖਰਚ ਕਰਨ ਦੀ, ਮਹਿੰਗੀਆਂ ਚੀਜ਼ਾਂ ਲੈਣ ਦੀ, ਤਾਂ ਅਮਿਤ ਪਟੇਲ ਨੇ ਇਸ ਕੰਪਨੀ ਦੇ ਵਿੱਚੋਂ 22 ਮਿਲੀਅਨ ਡਾਲਰ ਜਿਹੜੇ ਆ ਅਮਰੀਕਨ ਡਾਲਰ ਉਹ ਚੋਰੀ ਕਰ ਲਏ। ਉਸ ਤੋਂ ਬਾਅਦ ਫਿਰ ਇਹਨਾਂ ਨੇ ਕੀਤਾ ਕੀ, 2 ਲੱਖ ਅਮਰੀਕਨ ਡਾਲਰ ਦੀ ਇਹਨਾਂ ਨੇ ਗੋਲਫ ਖੇਡੀ, 78,000 ਡਾਲਰਸ ਦਾ ਜਿਹੜਾ ਇਹਨਾਂ ਨੇ ਪ੍ਰਾਈਵੇਟ ਜੈਟ ਦੇ ਝੂਟੇ ਲਏ, 95,000 ਡਾਲਰ ਦੀ ਇਹਨਾਂ ਨੇ ਇੱਕ ਘੜੀ ਖਰੀਦੀ, 77,000 ਡਾਲਰ ਦੀ ਇਹਨਾਂ ਨੇ ਕਲੱਬਿੰਗ ਕੀਤੀ, ਯਾਨੀ ਕਿ ਇਹ ਕਲੱਬਾਂ 'ਚ ਗਏ, ਉੱਥੇ ਜਿਹੜਾ ਇਹਨਾਂ ਨੇ ਆਪਣਾ ਮਨੋਰੰਜਨ ਕੀਤਾ, ਮਨ ਪਰਚਾਵਾ ਕੀਤਾ। 77,000 ਡਾਲਰ ਅਮਰੀਕਨ ਡਾਲਰ ਜਿਹੜੇ ਆ ਇਹਨਾਂ ਨੇ ਕਲੱਬਾਂ ਦੇ ਵਿੱਚ ਖਰਚ ਕੀਤੇ ਔਰ 5500 ਡਾਲਰ ਜਿਹੜਾ ਇਹਨਾਂ ਨੇ ਸਪਾ ਦੇ ਉੱਤੇ ਖਰਚ ਕੀਤਾ, ਆਪਣੇ ਆਪ ਨੂੰ ਮੇਨਟੇਨ ਕਰਨ ਦੇ ਉੱਤੇ ਜਿਹੜਾ ਖਰਚ ਕੀਤਾ। ਹੁਣ ਇਹ ਕੇਸ ਜਿਹੜਾ ਅਦਾਲਤ ਦੇ ਵਿੱਚ ਚੱਲ ਰਿਹਾ, ਫਲੋਰੀਡਾ ਦੇ ਵਿੱਚ ਚੱਲ ਰਿਹਾ, ਜਿੱਥੇ ਹੋ ਸਕਦਾ ਹੈ ਕਿ ਅਮਿਤ ਪਟੇਲ ਜਿਹੜੇ ਆ ਇਹਨਾਂ ਨੂੰ ਲੰਬੀ ਸਜ਼ਾ ਹੋ ਜਾਵੇ। ਔਰ ਹੁਣ ਅਮਿਤ ਪਟੇਲ ਆਪਣੇ ਬਚਾਅ 'ਚ ਇਹ ਕਹਿ ਰਿਹਾ ਵੀ ਮੈਨੂੰ ਸਮਝ ਹੀ ਨਹੀਂ ਲੱਗੀ ਜਦੋਂ ਮੈਨੂੰ ਨੌਕਰੀ ਤੋਂ ਕੱਢਿਆ ਗਿਆ, ਮੇਰਾ ਜਿਹੜਾ ਦਿਮਾਗੀ ਤਵਾਜ਼ੁਨ ਸੀਗਾ ਉਹ ਬੈਲੈਂਸ ਨਹੀਂ ਰਿਹਾ, ਮੇਰਾ ਜਿਹੜਾ ਮੈਂਟਲ ਸਟੇਟਸ ਸੀਗਾ ਉਹ ਹਿੱਲ ਗਿਆ, ਮੈਨੂੰ ਸਮਝ ਹੀ ਨਹੀਂ ਆਈ ਵੀ ਮੈਂ ਪੈਸੇ ਚੋਰੀ ਕਿਹੜੇ ਵੇਲੇ ਕਰ ਲਏ ਤੇ ਮੈਂ ਇੰਨੀ ਸਾਰੀ ਰਕਮ ਜਿਹੜੀ ਹੈ ਖਰਚ ਕਿੱਦਾਂ ਲਈ। ਇਹਨਾਂ ਨੇ ਅਦਾਲਤ ਦੇ ਵਿੱਚ ਇਹ ਕਿਹਾ ਵੀ ਮੈਨੂੰ ਮਾਫ ਕੀਤਾ ਜਾਵੇ ਕਿਉਂਕਿ ਮੇਰਾ ਜਿਹੜਾ ਦਿਮਾਗੀ ਸੰਤੁਲਨ ਬਰਾਬਰ ਨਹੀਂ ਸੀ, ਮੈਨੂੰ ਸਮਝ ਹੀ ਨਹੀਂ ਲੱਗੀ ਵੀ ਇਹ ਮੇਰੇ ਨਾਲ ਕਿੱਦਾਂ ਹੋ ਗਿਆ। ਪਰ ਉੱਥੋਂ ਦੀ ਅਦਾਲਤ ਦੇ ਜੇ ਮੰਨੀਏ ਤਾਂ ਇਹਨਾਂ ਨੂੰ ਕਰੀਬ 30 ਸਾਲ ਦੀ ਸਜ਼ਾ ਹੋ ਸਕਦੀ ਹੈ ਧੋਖਾਧੜੀ ਕਰਨ ਦੇ ਮਾਮਲੇ 'ਚ, ਔਰ 7 ਸਾਲ ਦੀ ਸਜ਼ਾ ਤਾਂ ਕਿਤੇ ਨਹੀਂ ਗਈ। ਉਹ ਦੱਸਦੇ ਆ ਵੀ 7 ਸਾਲ ਦੀ ਘੱਟੋ ਘੱਟ ਸਜ਼ਾ ਜਿਹੜੀ ਹੈ ਇਸ ਅਮਿਤ ਪਟੇਲ, ਜਿਹਦੀ ਉਮਰ 31 ਸਾਲ ਹੈ, ਇਹਨੂੰ ਹੋਣੀ ਹੋਣੀ ਹੈ, ਕਿਉਂਕਿ ਇਹਨੇ ਇੱਕ ਧੋਖਾ ਕੀਤਾ। ਕੰਪਨੀ ਨੇ ਜਦੋਂ ਇਸ ਨੂੰ ਫਾਇਰ ਕਰ ਦਿੱਤਾ, ਕੰਪਨੀ ਤੋਂ ਕੱਢ ਦਿੱਤਾ ਗਿਆ, ਉਸ ਤੋਂ ਬਾਅਦ ਇਹਨੇ ਉਸ ਕੰਪਨੀ ਦੇ ਵਿੱਚ ਚੋਰੀ ਕੀਤੀ, 22 ਮਿਲੀਅਨ ਅਮਰੀਕਨ ਡਾਲਰ ਜਿਹੜੇ ਆ ਉਹ ਚੁਰਾਏ, ਉਸ ਤੋਂ ਬਾਅਦ ਉਹਦੀ ਅਯਾਸ਼ੀ ਕੀਤੀ ਤੇ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਇਹਨਾਂ ਨੇ ਆਪਣੇ ਬਚਾਅ 'ਚ ਇਹ ਕਿਹਾ ਕਿ ਮੈਨੂੰ ਜਿਹੜਾ ਸਮਝ ਹੀ ਨਹੀਂ ਲੱਗੀ ਵੀ ਮੇਰੇ ਕੋਲੋਂ ਐਡਾ ਵੱਡਾ ਗੁਨਾਹ ਕਿੱਦਾਂ ਹੋ ਗਿਆ। ਸੋ ਇਹ ਹੁਣ ਮਾਮਲਾ ਜਿਹੜਾ ਅਮਰੀਕਾ ਦੀ ਅਦਾਲਤ ਦੇ ਵਿੱਚ ਚੱਲ ਰਿਹਾ, ਜਿੱਥੇ ਅਮਿਤ ਪਟੇਲ ਨੂੰ ਜਿਹੜਾ ਕਰੀਬ 7 ਸਾਲ, ਵੱਧ ਤੋਂ ਵੱਧ 30 ਸਾਲ ਦੀ ਸਜ਼ਾ ਜਿਹੜੀ ਹੈ ਇਸ ਧੋਖਾਧੜੀ ਦੇ ਮਾਮਲੇ 'ਚ ਹੋ ਸਕਦੀ ਹੈ।
Subscribe to One India channel and never miss an update.